Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਸ ਗੁਰਦੁਆਰਾ ਸਾਹਿਬ ਦੇ ਆਪ ਦਰਸ਼ਨ ਕਰ ਰਹੇ ਹੋ, ਇਹ ਗੁਰਦੁਆਰਾ ਸਾਹਿਬ ਦਾ ਨਾਮ ਗੁਰੂ ਕਾ ਬਾਗ ਹੈ। ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜਦੋਂ ਦਸਵੇਂ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦੀ ਖਬਰ ਸੁਣੀ ਤਾਂ ਉਹ ਅਸਾਮ ਤੋਂ ਪਟਨੇ ਆ ਪੁੱਜੇ, ਤਾਂ ਸਭ ਤੋਂ ਪਹਿਲਾਂ ਉਹ ਇਸ ਸੁੱਕੇ ਹੋਏ ਬਾਗ ਵਿੱਚ ਆ ਗਏ। ਗੁਰੂ ਜੀ ਦੇ ਚਰਨ ਪੈਣ ਕਰਕੇ ਇਹ ਬਾਗ ਇੱਕਦਮ ਹਰਿਆ ਭਰਿਆ ਹੋ ਗਿਆ। ਇਹ ਕੌਤਕ ਵੇਖ ਕੇ ਲੋਕ ਬਾਗ ਦੇ ਮਾਲਕ ਨਵਾਬ ਕੋਲ ਨੱਸੇ ਗਏ। ਨਵਾਬ ਸੁਣ ਕੇ ਬੜਾ ਪ੍ਰਸੰਨ ਹੋਇਆ ਤੇ ਸਤਿਗੁਰੂ ਜੀ ਦੇ ਚਰਨਾਂ ਤੇ ਆ ਢੱਠਾ। ਉਸ ਨੇ ਇਸ ਖੁਸ਼ੀ ਵਿੱਚ ਸਾਰਾ ਬਾਗ ਗੁਰੂ ਜੀ ਨੂੰ ਭੇਟਾ ਕਰ ਦਿੱਤਾ। ਇਸ ਲਈ ਬਾਗ ਦਾ ਨਾਮ ਗੁਰੂ ਕਾ ਬਾਗ ਪੈ ਗਿਆ। ਇਸ ਬਾਗ ਵਿੱਚ ਇੱਕ ਸਾਧੂ ਮਹਾਤਮਾ ਰਹਿੰਦਾ ਸੀ, ਜੋ ਕਾਫੀ ਸਮੇਂ ਤੋਂ ਤਪੱਸਿਆ ਕਰ ਰਿਹਾ ਸੀ। ਉਹ ਇਹ ਕੌਤਕ ਪ੍ਰਤੱਖ ਦੇਖ ਕੇ ਵੀ ਗੁਰੂ ਜੀ ਤੇ ਸ਼ਰਧਾ ਨਾ ਲਿਆਇਆ, ਸਗੋਂ ਆਖਣ ਲੱਗਾ ਕਿ ਇਹ ਕੋਈ ਜਾਦੂਗਰ ਹੋਵੇਗਾ ਜਿਸ ਨੇ ਬਾਗ ਹਰਿਆ ਭਰਿਆ ਕਰ ਦਿੱਤਾ ਹੈ। ਅੰਤਰਜਾਮੀ ਸਤਿਗੁਰਾਂ ਨੇ ਉਸ ਦਾ ਅਭਿਮਾਨ ਤੋੜਨ ਲਈ ਇੱਕ ਕੌਤਕ ਰਚਿਆ। ਮਹਾਰਾਜ ਆਪ ਚੱਲ ਕੇ ਕੋਲ ਗਏ ਤੇ ਆਖਣ ਲੱਗੇ, ਮਹਾਤਮਾ ਜੀ, ਆਪ ਤਪੱਸਿਆ ਤਾਂ ਬੜੇ ਕਰ ਚੁੱਕੇ ਹੋ, ਪਰ ਅਜੇ ਤੱਕ ਅਭਿਮਾਨ ਦੇ ਕਾਰਨ ਮਨ ਦੀ ਮੈਲ ਨਹੀਂ ਧੋਤੀ ਗਈ। ਫਿਰ ਸਤਿਗੁਰਾਂ ਇੱਕ ਸਿੱਖ ਨੂੰ ਹੁਕਮ ਦਿੱਤਾ ਕਿ ਜੋ ਪਾਸ ਇੱਕ ਖੂਹ ਹੈ, ਉਸ ਵਿੱਚੋਂ ਚੀਜ਼ਾਂ ਕੱਢ ਕੇ ਲਿਆਓ। ਹੁਕਮ ਮੰਨ ਕੇ ਸਿੱਖ ਨੇ ਖੂਹ ਵਿੱਚੋਂ ਇੱਕ ਲੋਟਾ ਤੇ ਇੱਕ ਬੈਰਾਗਣ ਕੱਢ ਕੇ ਲੈ ਆਂਦੀ। ਦੋਵੇਂ ਚੀਜ਼ਾਂ ਸਤਿਗੁਰਾਂ ਨੇ ਸਾਧੂ ਅੱਗੇ ਰੱਖੀਆਂ ਤੇ ਆਖਿਆ ਕਿ ਮਹਾਤਮਾ ਜੀ, ਤੁਹਾਡੀਆਂ ਇਹ ਦੋਵੇਂ ਚੀਜ਼ਾਂ ਦਰਿਆ ਤੇ ਇਸ਼ਨਾਨ ਕਰਦੇ ਸਮੇਂ ਰੁੜ ਗਈਆਂ ਸਨ, ਸੋ ਲੈ ਲਵੋ। ਇਹ ਕੌਤਕ ਦੇਖ ਕੇ ਤੇ ਆਪਣੀਆਂ ਚੀਜ਼ਾਂ ਪਛਾਣ ਕੇ ਸਾਧੂ ਸਤਿਗੁਰਾਂ ਦੇ ਚਰਨਾਂ ਤੇ ਢਹਿ ਪਿਆ। ਮਹਾਰਾਜ ਨੇ ਉਸ ਨੂੰ ਸਤਨਾਮ ਦਾ ਉਪਦੇਸ਼ ਦੇ ਕੇ ਭਵ ਸਾਗਰ ਤੋਂ ਪਾਰ ਕਰ ਦਿੱਤਾ। ਗੁਰੂ ਦੇ ਬਾਗ ਵਿੱਚ ਵਿਖੇ ਵਿਸਾਖ ਸੁਦੀ ਸੱਤਵੀਂ ਨੂੰ ਸਾਲ ਦੇ ਸਾਲ ਮੇਲਾ ਲੱਗਦਾ ਹੈ ਅਤੇ ਹਰ ਮਹੀਨੇ ਦੀ ਸੱਤਵੀਂ ਨੂੰ ਤੀਵੀਆਂ ਇੱਥੇ ਇਸ਼ਨਾਨ ਕਰਦੀਆਂ ਹਨ। ਮਹਾਰਾਜ ਜੀ ਨੇ ਵਰ ਦਿੱਤਾ ਕਿ ਜੋ ਕੋਈ ਸੰਗਤ ਇੱਛਾ, ਮਨੋਕਾਮਨਾ, ਬੱਚੇ ਵਾਸਤੇ, ਪਰਿਵਾਰ ਵਾਸਤੇ, ਸੁੱਖ ਸ਼ਾਂਤੀ ਵਾਸਤੇ ਅਤੇ ਘਰ ਵਿੱਚ ਕੋਈ ਕਲੇਸ਼ ਹੋਵੇ ਤਾਂ ਗੁਰੂ ਦਾ ਬਾਗ ਵਿਖੇ ਬੂਟਾ ਲਗਾ ਕਰ ਇਸ ਖੂਹ ਦੇ ਅੰਮ੍ਰਿਤ ਜਲ ਤੋਂ ਸਾਤ ਸਤਮੀ ਇਸ਼ਨਾਨ ਕਰਨਗੀਆਂ, ਉਹਨਾਂ ਦਾ ਉਹਨਾਂ ਦੀ ਹਰ ਤਰ੍ਹਾਂ ਦੀ ਮਨੋਕਾਮਨਾ ਜੋ ਹੈ ਉਹ ਪੂਰਨ ਹੋਏਗੀ। ਅਤੇ ਇਸੇ ਗੁਰਦੁਆਰਾ ਸਾਹਿਬ ਦੇ ਅੰਦਰ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਨਿੰਮ ਦੀ ਦਾਤਣ ਕਰਕੇ ਤੇ ਦਾਤਣ ਉੱਥੇ ਗੱਡ ਦਿੱਤੀ ਸੀ, ਜਿਸ ਤੋਂ ਕਿ ਇੱਕ ਨਿੰਮ ਦਾ ਦਰਖਤ ਬਣ ਗਿਆ, ਜੋ ਕਿ ਅੱਜ ਵੀ ਇੱਥੇ ਬਿਰਾਜਮਾਨ ਹੈ।
ਤੇ ਫਿਰ ਉਸ ਤੋਂ ਬਾਅਦ ਹੋ ਗਿਆ ਹੋਣਾ ਹੈ ਨਾ।
ਅਤੇ ਇੱਥੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਕੜਾ ਵੀ ਸੁਸ਼ੋਭਿਤ ਹੈ, ਜੋ ਕਿ ਆਪ ਜੀ ਦਰਸ਼ਨ।